ਕਹੋ ਨਾਨਕ ਜਿਨ ਜਮ ਤੇ ਕਾਢੈ। ਕਹੋ ਨਾਨਕ ਜਿਨ ਜਮ ਤੇ ਕਾਢੈ, ਤਿਸ ਗੁਰ ਕੈ ਕੁਰਬਾਨੀ। ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨਸ ਉਹ ਆਏ। ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨਸ ਉਹ ਆਏ। ਮਹਾ ਆਨੰਦ ਸਦਾ ਕਰ ਕੀਰਤਨ, ਪੁਰਖ ਵਿਧਾਤਾ ਪਾਏ। ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨਸ ਉਹ ਆਏ। ਮਹਾ ਆਨੰਦ ਸਦਾ ਕਰ ਕੀਰਤਨ, ਪੁਰਖ ਵਿਧਾਤਾ ਪਾਏ। ਪੁਰਖ ਵਿਧਾਤਾ ਪਾਏ, ਪਾਏ, ਪੁਰਖ ਵਿਧਾਤਾ ਪਾਏ।
ਗੁਰ ਕੀ ਟਹਲ ਗੁਰੂ ਕੀ ਸੇਵਾ, ਗੁਰ ਕੀ ਆਗਿਆ ਬਾਣੀ। ਗੁਰ ਕੀ ਟਹਲ ਗੁਰੂ ਕੀ ਸੇਵਾ, ਗੁਰ ਕੀ ਆਗਿਆ ਬਾਣੀ। ਕਹੋ ਨਾਨਕ ਜਿਨ ਜਮ ਤੇ ਕਾਢੈ, ਕਹੋ ਨਾਨਕ ਜਿਨ ਜਮ ਤੇ ਕਾਢੈ, ਤਿਸ ਗੁਰ ਕੈ ਕੁਰਬਾਨੀ, ਤਿਸ ਗੁਰ ਕੈ ਕੁਰਬਾਨੀ। ਗੁਰ ਕੀ ਟਹਲ ਗੁਰੂ ਕੀ ਸੇਵਾ, ਗੁਰ ਕੀ ਟਹਲ ਗੁਰੂ ਕੀ ਸੇਵਾ। ਅਬ ਮੋਹਿ ਰਾਮ ਜਸੋ ਮਨ ਗਾਇਓ, ਅਬ ਮਨ ਰਾਮ ਜਸੋ ਮਨ ਗਾਇਓ। ਭਇ ਪ੍ਰਗਾਸ ਸਦਾ ਸੁਖ ਮਨ ਮੈਂ, ਸਤਿਗੁਰ ਪੂਰਾ ਪਾਇਓ। ਭਇ ਪ੍ਰਗਾਸ ਸਦਾ ਸੁਖ ਮਨ ਮੈਂ, ਸਤਿਗੁਰ ਪੂਰਾ ਪਾਇਓ। ਸਤਿਗੁਰ ਪੂਰਾ ਪਾਇਓ। ਸਤਿਗੁਰ ਪੂਰਾ ਪਾਇਓ, ਮਨ ਕਿਉ ਬੈਰਾਗ ਕਰੇਗਾ। ਸਤਿਗੁਰ ਮੇਰਾ ਪੂਰਾ, ਮਨਸਾ ਕਾ ਦਾਤਾ ਸਭ ਸੁਖ ਨਿਧਾਨ, ਸੁਖ ਨਿਧਾਨ। ਅੰਮ੍ਰਿਤ ਸਰ ਸਦ ਹੀ ਭਰਪੂਰਾ, ਗੁਰ ਪੂਰੇ ਮੇਰੀ ਰਾਖ ਲਈ, ਪੂਰੇ ਮੇਰੀ ਰਾਖ ਲਈ। ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਨਿਵਰੈ ਦੂਰ, ਨਿਵਰੈ ਦੂਰ ਦੁਸ਼ਟ ਬੈਰਾਈ। ਗੁਰ ਪੂਰੇ ਕਾ ਜਪਿਆ ਜਾਪ, ਕਹਾਂ ਕਰੇ ਕੋਈ ਵਿਚਾਰਾ। ਪ੍ਰਭ ਮੇਰੇ ਕਾ ਵੱਡ ਪ੍ਰਤਾਪ। ਗੁਰ ਪੂਰੇ ਪੂਰਾ ਪ੍ਰਭ ਅਰਾਧਿਐ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ।
ਭਇ ਪ੍ਰਗਾਸ ਸਦਾ ਸੁਖ ਮਨ ਮੈਂ, ਸਤਿਗੁਰ ਪੂਰਾ ਪਾਇਓ। ਗੁਣ ਨਿਧਾਨ ਰਿੱਧ ਭੀਤਰ ਵਸਿਆ, ਤਾਂ ਦੂਖ ਭਰਮ ਕੋ ਭਾਗਾ। ਭਈ ਪ੍ਰਾਪਤ ਵਸਤ ਅਗੋਚਰ, ਰਾਮ ਨਾਮ ਰੰਗ ਲਾਗਾ, ਰਾਮ ਨਾਮ ਰੰਗ ਲਾਗਾ। ਰਾਮ ਮੇਰੇ ਰਾਮ। ਹਰ ਜਨ ਕੈ ਹਉ ਬਲ ਜਾਈ, ਕੇਸਾਂ ਕਾ ਕਰ ਚਵਰ ਡੁਲਾਵਾਂ। ਚਰਨ ਧੂੜ ਮੁਖ ਲਾਇ, ਔਖਦ ਤੇਰੋ ਨਾਮ ਦਿਆਲ। ਨਾਮ ਦਿਆਲ। ਮੋਹਿ ਅਤਰ ਤੇਰੀ ਗਤ ਨਹੀਂ ਜਾਣੀ, ਤੂੰ ਆਪ ਕਰੇ ਪ੍ਰਤਪਾਲ। ਭਈ ਪ੍ਰਾਪਤ ਵਸਤ ਅਗੋਚਰ, ਰਾਮ ਨਾਮ ਰੰਗ ਲਾਗਾ। ਭਈ ਪ੍ਰਾਪਤ ਵਸਤ ਅਗੋਚਰ, ਰਾਮ ਨਾਮ ਰੰਗ ਲਾਗਾ। ਰਾਮ ਨਾਮ ਰੰਗ ਲਾਗਾ, ਰਾਮ ਨਾਮ ਰੰਗ ਲਾਗਾ, ਰਾਮ ਨਾਮ ਰੰਗ ਲਾਗਾ, ਰਾਮ ਨਾਮ ਰੰਗ ਲਾਗਾ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਾਈਆਂ, ਕੋਈ ਅਲਾਏ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਾਈਆਂ, ਕੋਈ ਅਲਾਏ। ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨਾ ਪਾਇਆ ਜਾਏ। ਭਈ ਪ੍ਰਾਪਤ ਬਤ ਅਗੋਚਰ, ਰਾਮ ਨਾਮ ਰੰਗ ਲਾਗਾ, ਰਾਮ ਨਾਮ ਰੰਗ ਲਾਗਾ, ਰਾਮ ਨਾਮ ਰੰਗ ਲਾਗਾ। ਗੁਰ ਕੀ ਟਹਲ ਗੁਰੂ ਕੀ ਸੇਵਾ, ਗੁਰੂ ਕੀ ਸੇਵਾ, ਗੁਰ ਕੀ ਆਗਿਆ ਪਾਣੀ, ਗੁਰ ਕੀ ਆਗਿਆ ਪਾਣੀ। ਗੁਰ ਕੀ ਸੇਵਾ, ਗੁਰੂ ਕੀ ਸੇਵਾ, ਗੁਰ ਕੀ ਟਹਲ ਗੁਰੂ ਕੀ ਸੇਵਾ, ਗੁਰ ਕੀ ਆਗਿਆ ਪਾਣੀ, ਗੁਰ ਕੀ ਆਗਿਆ ਪਾਣੀ। ਚਿੰਤ ਅਚਿੰਤਾ ਸੋਚ ਅਸੋਚਾ, ਸੋਭ ਲੋਭ ਮੋਹ ਥਕਾ। ਚਿੰਤ ਅਚਿੰਤਾ ਸੋਚ ਅਸੋਚਾ, ਸੋਭ ਲੋਭ ਮੋਹ ਥਕਾ। ਹਉਮੈ ਰੋਗ ਮਿਟੇ ਕਿਰਪਾ ਤੇ, ਤੇ ਭਏ ਬਿਬਾਕਾ। ਹਉਮੈ ਰੋਗ ਮਿਟੇ ਕਿਰਪਾ ਤੇ, ਜਮ ਤੇ ਭਏ ਬਿਬਾਕਾ, ਜਮ ਤੇ ਭਏ ਬਿਬਾਕਾ। ਗੁਰ ਕੀ ਟਹਲ ਗੁਰੂ ਕੀ ਸੇਵਾ, ਗੁਰ ਕੀ ਆਗਿਆ ਪਾਣੀ। ਸਤਿਗੁਰ ਕੀ ਸੇਵਾ ਸਫਲ ਹੈ, ਸੇਵਾ ਸੇਵਾ ਸਫਲ ਹੈ। ਜੇ ਕੋ ਕਰੈ ਚਿਤ ਲਾਏ, ਮਨ ਚਿੰਤਿਆ ਫਲ ਪਾਵਨ। ਪਾਵਨਾ ਹਉਮੈ ਵਿੱਚੋਂ ਜਾਏ। ਵਾਹਿਗੁਰੂ, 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 ਵਾਹਿਗੁਰੂ। ਸਾਰੇ ਜਪੋ ਵਾਹਿਗੁਰੂ, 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 ਵਾਹਿਗੁਰੂ। ਹਉਮੈ ਰੋਗ ਮਿਟੇ ਕਿਰਪਾ ਤੇ, ਜਮ ਤੇ ਭਏ ਬੇਬਾਕਾ। ਗੁਰ ਕੀ ਟਹਿਲ ਗੁਰੂ ਕੀ ਸੇਵਾ, ਗੁਰ ਕੀ ਆਗਿਆ ਪਾਣੀ। ਕਹੁ ਨਾਨਕ ਜਿਨ ਜਮ ਤੇ ਕਾਢੈ, ਤਿਸ ਗੁਰ ਕੈ ਕੁਰਬਾਨੀ। ਤਿਸ ਗੁਰ ਕੈ ਕੁਰਬਾਨੀ, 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 ਤਿਸ ਗੁਰ ਕੈ ਕੁਰਬਾਨੀ। ਗੁਰ ਕੀ ਟਹਿਲ ਗੁਰੂ ਕੀ ਸੇਵਾ, ਗੁਰ ਕੀ ਆਗਿਆ ਬਾਣੀ। ਗੁਰ ਕੀ ਟਹਿਲ ਗੁਰੂ ਕੀ ਸੇਵਾ, ਗੁਰ ਕੀ ਆਗਿਆ ਬਾਣੀ। ਕਉ ਨਾਨਕ ਜਿਨ ਜਮ ਤੇ ਕਾਢੈ, ਕਉ ਨਾਨਕ ਜਿਨ ਜਮ ਤੇ ਕਾਢੈ, ਤਿਸ ਗੁਰ ਕੈ ਕੁਰਬਾਨੀ, ਤਿਸ ਗੁਰ ਕੈ ਕੁਰਬਾਨੀ। ਗੁਰ ਕੀ ਟਹਿਲ ਗੁਰੂ ਕੀ ਸੇਵਾ, ਗੁਰ ਕੀ ਟਹਿਲ ਗੁਰੂ ਕੀ ਸੇਵਾ। ਵਾਹਿਗੁਰੂ। ਗੁਰ ਕੀ ਟਹਿਲ, ਗੁਰੂ ਕੀ ਸੇਵਾ, ਗੁਰ ਕੀ ਆਗਿਆ ਪਾਣੀ। ਕਹੋ ਨਾਨਕ ਜਿਨ ਜਮ ਤੇ ਕਾਢੈ, ਤਿਸ ਗੁਰ ਕੈ ਕੁਰਬਾਨੀ। ਪ੍ਰਭ ਭਾਵੈ ਤਾਂ ਸਾਸ ਰਾਖੈ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ। ਪ੍ਰਭੂ ਨੂੰ ਭਾ ਜਾਵੇ ਤੇ ਕੀਤੀ ਅਰਦਾਸ ਸਫਲ ਹੋ ਜਾਂਦੀ ਹੈ। ਉਹ ਪਰਮਾਤਮਾ ਤੁਰਠਾ ਹੋ ਕੇ ਆਪਣੇ ਸੇਵਕ ਨੂੰ ਨਾਮ ਧਨ ਦੀ ਵਡਿਆਈ ਦੇ ਦਿੰਦਾ ਹੈ। ਅਰਦਾਸ ਉਸ ਪਰਮਾਤਮਾ ਦੇ ਚਰਨਾਂ ਵਿੱਚ ਕਰਨੀ ਇਹ ਮਨੁੱਖ ਦਾ ਸਭ ਤੋਂ ਵੱਡਾ ਤੇ ਪਹਿਲਾ ਫਰਜ਼ ਹੈ, ਕਿਉਂਕਿ ਉਸ ਪਰਮਾਤਮਾ ਨੇ ਸਾਨੂੰ ਜਿਉਣ ਦੀ ਜਾਚ ਦਿੱਤੀ ਹੈ। ਕਿਉਂਕਿ ਸੰਸਾਰ ਮੰਡਲ ਦੇ ਅੰਦਰ ਉਸ ਪਰਮਾਤਮਾ ਨੇ ਜਿਤਨੀ ਬਨਸਪਤੀ ਪੈਦਾ ਕੀਤੀ ਹੈ ਨਾ, ਤੇ ਸਾਰੇ ਦੀ ਪ੍ਰਤਿਪਾਲਣਾ ਉਹ ਮਾਲਕ ਆਪ ਕਰਦਾ ਹੈ। 84 ਲੱਖ ਜੋਨ ਪਾਈ ਰਿਜ਼ਕ ਦਿਆ ਸਭਹੂ ਤੂੰ ਤਦਕਾ, ਸੇਵਕ ਕੇ ਭਰਪੂਰ ਜੁਗ ਜੁਗ ਵਾਹਿਗੁਰੂ ਤੇਰਾ ਸਭ ਸਦਕਾ। ਉਸ ਪਰਮਾਤਮਾ ਦੀ ਮਿਹਰ ਹੋਈ ਤੇ ਉਸ ਪਰਮਾਤਮਾ ਨੇ ਆਪਣੇ ਸੇਵਕ ਨੂੰ ਨਾਮ ਦੀ ਵਡਿਆਈ ਦੇ ਦਿੱਤੀ ਹੈ। ਨਾਮ ਦੇ ਰਸੀਏ, ਨਾਮ ਨੂੰ ਜਪਣ ਵਾਲੇ ਉਹ ਰੂਹਾਂ ਇਸ ਅਕਾਲ ਪੁਰਖ ਪਰਮਾਤਮਾ ਨੇ ਸੰਸਾਰ ਤੇ ਭੇਜੀਆਂ ਨੇ, ਕਿਉਂਕਿ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਮਿਹਰਮਤ ਕੀਤੀ ਹੈ, ਮਿਹਰ ਕੀਤੀ ਹੈ, ਸਵੱਲੇ ਨਜ਼ਰ ਕੀਤੀ ਹੈ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ। ਧਿਆਨ ਧਰੀਏ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਅੱਠਵੇਂ ਪਾਤਸ਼ਾਹ ਦੇ ਚਰਨਾਂ ਦਾ, ਕਿਉਂਕਿ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਿਹੜੇ ਵੀ ਮਨੁੱਖ ਉਸ ਪਰਮਾਤਮਾ ਦੇ ਦੀਦਾਰੇ ਕਰ ਲੈਂਦਾ, ਉਹਨਾਂ ਦੁੱਖਾਂ ਦਾ ਨਾਸ਼ ਹੋ ਜਾਂਦਾ ਸੀ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਈ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਈ, ਸਭ ਥਾਈ ਹੋਇ ਸੁਹਾਈ। ਦਸਮੇਸ਼ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹ ਸਭ ਥਾਈ ਹੋਇ ਸੁਹਾਈ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਸੀਂ ਅਰਦਾਸ ਬੇਨਤੀ ਕਰਦੇ ਹਾਂ। ਅਰਦਾਸ ਗੱਦੀ ਤੇ ਵਿਰਾਜਮਾਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਸੇਵਕ ਦੀ ਅਰਦਾਸ ਨੂੰ ਪ੍ਰਵਾਨ ਕੀਤਾ ਹੈ। ਅਰਦਾਸ ਦਾ ਕੋਈ ਸਮਾਂ ਨਹੀਂ ਹੈ। ਜਿਸ ਵਕਤ ਅੰਦਰੋਂ ਹੂਕ ਨਿਕਲਦੀ ਹੈ, ਉਸ ਵੇਲੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਡੀ ਅਰਦਾਸ ਨੂੰ ਪ੍ਰਵਾਨ ਕਰ ਲੈਂਦੇ ਨੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਨਾਨਕ ਸੰਗ ਤੇਰੇ ਹਮ ਥਾਪੇ। ਉਹ ਪਰਮਾਤਮਾ ਤਾਂ ਰੁਲਦੇ ਫਿਰਦਿਆਂ ਨੂੰ ਕਹਿੰਦੇ ਐਸੀ ਵਡਿਆਈ ਦੇ ਦਿੰਦਾ ਹੈ। ਰਾਜਾ ਸ਼ਰਮ ਮਿੱਤ ਨਹੀਂ ਜਾਣੀ ਤੇਰੀ, ਕਹਿੰਦੇ ਉਹਦੀ ਮਿੱਤ ਨਹੀਂ ਜਾਣ ਸਕਦਾ ਕੋਈ, ਉਸ ਦੀ ਗਤ ਨੂੰ ਕੋਈ ਪਾ ਹੀ ਨਹੀਂ ਸਕਦਾ। ਤੁਮਰੀ ਗਤ ਮਿੱਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਹੁਣ ਕੁਰਬਾਨ ਜਾਣਾ ਹੈ ਆਪਣੇ ਗੁਰੂ ਤੋਂ, ਸਦਕੇ ਜਾਈਏ, ਬਲਿਹਾਰ ਜਾਈਏ। ਬਾਰਣੇ ਬਲਿਹਾਰਣੇ ਲੱਖ ਬਰੀਆਂ, ਨਾਮੋ ਨਾਮ ਸਾਹਿਬ ਕੋ। ਤੇ ਪਾਤਸ਼ਾਹ ਕਹਿੰਦੇ ਨਾਮੋ ਨਾਮ ਸਾਹਿਬ ਕੋ, ਉਹ ਸਾਹਿਬ ਤੋਂ ਕੁਰਬਾਨ ਜਾਣਾ ਹੈ, ਬਾਰਨੇ ਜਾਣਾ ਹੈ, ਬਲਿਹਾਰ ਜਾਣਾ ਹੈ। ਤੇ ਬਲਿਹਾਰੇ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਉਹਦਾ ਪਰਮਾਤਮਾ ਦਾ ਅੰਤ ਲਿਖਿਆ ਵੀ ਨਹੀਂ ਜਾ ਸਕਦਾ। ਉਸ ਪਰਮਾਤਮਾ ਨੇ ਸਵੱਲੀ ਨਜ਼ਰ ਕੀਤੀ ਹੈ, ਕਿਉਂਕਿ ਭਿਆਨਕ ਸਮੇਂ ਦੇ ਅੰਦਰ ਅੱਠਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਤਨ ਤੇ ਸਾਰੇ ਲੋਕਾਂ ਦੇ ਦੁੱਖਾਂ ਨੂੰ ਸਹਾਰ ਲਿਆ ਹੈ। ਆਪਣੇ ਤਨ ਤੇ ਸਾਰੇ ਦੁੱਖਾਂ ਨੂੰ ਸਹਾਰਨ ਕੀਤਾ ਹੈ। ਇੱਥੋਂ ਤੱਕ ਸਮਾਂ ਐਸਾ ਸੀ, ਚੇਚਕ ਦੀ ਬਿਮਾਰੀ ਆਈ ਹੈ। ਚੇਚਕ ਦੀ ਬਿਮਾਰੀ ਭਿਆਨਕ ਬਿਮਾਰੀ, ਜਿਹਦਾ ਕੋਈ ਇਲਾਜ ਹੀ ਨਹੀਂ ਹੈ। ਡਾਕਟਰ ਸਾਹਿਬਾਨਾਂ ਦੇ ਪਾਸ, ਵੈਦਾਂ ਦੇ, ਹਕੀਮਾਂ ਦੇ ਪਾਸ ਉਹਦਾ ਇਲਾਜ ਹੀ ਨਾ। ਤੇ ਅੱਠਵੇਂ ਪਾਤਸ਼ਾਹ ਨੇ ਸਾਰੇ ਵਾਸੀਆਂ ਦੀ ਬੇਨਤੀ ਨੂੰ ਪ੍ਰਵਾਨ ਕੀਤਾ ਹੈ। ਵੱਡੇ ਵੱਡੇ ਰਾਜੇ ਬਾਦਸ਼ਾਹ ਸਤਿਗੁਰੂ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਢਹਿ ਪਏ। ਇਸ ਦੁੱਖ ਦੇ ਵਿੱਚ ਗਲਤਾਨ ਹੋਏ, ਢਹਿ ਪਏ ਪੂਰੇ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰ ਰਹੇ ਨੇ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਸਾਡੇ ਜਿਹੜੇ ਤਨ ਦੀਆਂ ਪੀੜਾਂ ਬੜੀਆਂ ਲੱਗ ਰਹੀਆਂ ਨੇ, ਦੁੱਖ ਐਸਾ ਹੈ, ਐਸਾ ਦੁੱਖ ਹੈ। ਜਿਹੜਾ ਰੋਗ ਹੁੰਦਾ ਨਾ ਸਾਧ ਸੰਗਤ ਜੀਓ, ਉਹਦਾ ਜਿਹੜਾ ਜ਼ਖਮ ਕਈ ਵਾਰੀ ਥੋੜਾ ਹੁੰਦਾ ਹੈ, ਤੇ ਜਿਹੜੀ ਅੰਦਰ ਦੀ ਜਿਹੜੀ ਚੀਜ਼ ਹੁੰਦੀ ਹੈ ਉਹ ਸਹਾਰ ਨਹੀਂ ਹੋ ਰਹੀ ਹੁੰਦੀ ਮਨੁੱਖ ਤੋਂ, ਕਿਉਂਕਿ ਉਸ ਪਰਮਾਤਮਾ ਨੇ ਤਾਂ ਸੰਸਾਰ ਮੰਡਲ ਦੇ ਅੰਦਰ ਆਏ ਹੋਏ ਜੀਵਾਂ ਦੀ ਪ੍ਰਤਿਪਾਲਣਾ ਕੀਤੀ ਹੈ, ਸੰਭਾਲ ਕੀਤੀ ਹੈ। ਮਨੁੱਖ ਆਪਣੀ ਵਾਹ ਵਾਹ ਖੱਟਣ ਦੇ ਲਈ ਆਪਣੇ ਪਰਿਵਾਰ ਨੂੰ ਪਾਲਦਾ ਹੈ ਨਾ, ਤੇ ਆਪਣੇ ਰਿਸ਼ਤੇਦਾਰਾਂ ਦੇ ਪਾਸ ਖੁਸ਼ ਹੋ ਕੇ ਦੱਸ ਰਿਹਾ ਕਿ ਮੈਂ ਆਹ ਕੁਝ ਬਣਾ ਲਿਆ, ਆਹ ਕੁਝ ਬਣਾਇਆ ਆਪਣੇ ਬੱਚਿਆਂ ਦੇ ਲਈ। ਦੁਨਿਆਵੀ ਧੰਦੇ ਨੇ ਕਰਨੇ ਪੈਂਦੇ ਨੇ, ਅਸੀਂ ਸਾਰੇ ਕਰਦੇ ਹਾਂ, ਮੈਂ ਮੈਂ ਕਰਦੇ ਹਾਂ ਵੀ ਆਹ ਮੇਰਾ ਹੈ। ਪਰ ਮੇਰੇ ਪਾਤਸ਼ਾਹ ਜੀ ਕਹਿ ਰਹੇ ਨੇ, ਜੈ ਮਾਤ ਪਿਤਾ ਸੁਤ ਮੀਤ ਨ ਪਾਏ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਿੱਥੇ ਨਾਮ ਸਾਡੀ ਸਹਾਇਤਾ ਕਰਦਾ ਹੈ ਨਾ, ਉੱਥੇ ਮਾਂ ਪਿਓ, ਧੀਆਂ ਪੁੱਤਰ, ਰਿਸ਼ਤੇਦਾਰ ਮਨੁੱਖ ਦਾ ਸਾਥ ਨਹੀਂ ਨਿਭਾ ਦਿੰਦੇ। ਭਿਆਨਕ ਦੁੱਖ ਲੱਗਾ ਏ। ਹਾਂ, ਦੁਖੀ ਦੇ ਪਾਸ ਜਾ ਕੇ ਉਹਦਾ ਹਾਲ ਚਾਲ ਪੁੱਛ ਲੈਂਦੇ ਹਾਂ। ਪੂਰਾ ਗੁਰੂ ਐਸਾ ਹੈ, ਉਸ ਦੁੱਖਾਂ ਨੂੰ ਨਾਸ਼ ਕਰ ਦਿੰਦਾ ਹੈ। ਸਤਿਗੁਰ ਪੂਰਾ ਸੇਵੀਐ, ਦੁੱਖਾਂ ਕਾ ਹੋਏ ਨਾਸ, ਨਾਨਕ ਨਾਮ ਆਰਾਧੀਐ, ਕਾਰਜ ਆਵੈ ਰਾਸ। ਉਹਦੇ ਕਾਰਜ ਰਾਸ ਹੋ ਜਾਂਦੇ ਨੇ। ਚੇਚਕ ਦੇ ਬਿਮਾਰੀ ਆਏ, ਸਤਿਗੁਰ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਰੇ ਲੋਕਾਂ ਦੇ ਦੁੱਖਾਂ ਨੂੰ ਆਪਣੇ ਸਰੀਰ ਤੇ ਸਹਾਰਿਆ।
ਸਹਾਰਿਆ ਏ। ਸਵੱਲੀ ਨਜ਼ਰ ਕਿਤੇ ਜੋ ਵੀ ਸਤਿਗੁਰੂ ਦੇ ਦੀਦਾਰੇ ਕਰ ਦਿੰਦਾ ਏ, ਜੋ ਵੀ ਪ੍ਰਾਣੀ ਆਉਂਦਾ ਪੂਰੇ ਗੁਰੂ ਦੇ ਚਰਨਾਂ ਦੇ ਵਿੱਚ, ਉਹ ਰੋਗਾਂ ਤੋਂ ਮੁਕਤ ਹੋ ਕੇ ਚਲਾ ਜਾਂਦਾ ਏ, ਰੋਗਾਂ ਤੋਂ ਮੁਕਤ ਹੋ ਕੇ ਚਲਾ ਜਾਂਦਾ ਏ। ਉਹਦਾ ਜੀਵਨ ਸ੍ਰੇਸ਼ਟ, ਉਹਦਾ ਜੀਵਨ ਸਫਲਾ ਹੋ ਜਾਂਦਾ ਹੈ। ਸਫਲ ਮੂਰਤ ਸਫਲਾ ਘੜੀ ਜਿਤ ਸੱਚੇ ਨਾਲ ਪਿਆਰ, ਦੂਖ ਸੰਤਾਪ ਨਾ ਲਗੇ ਜਿਸ ਹਰ ਕਾ ਨਾਮ ਆਧਾਰ। ਬਾਂਹ ਪਕੜ ਗੁਰ ਕਾਂਢਿਆ ਸੋਈ ਉਤਰਿਆ ਪਾਰ। ਨਾਨਕ ਬੱਧਾ ਘਰ ਤਾਂ ਜਿੱਥੇ ਮਿਰਤ ਨਾ ਜਨਮ ਜਰਾ। ਪੂਰੇ ਗੁਰੂ ਤਾਂ ਐਸੇ ਨੇ ਜੋ ਉਸ ਪਰਮਾਤਮਾ ਨੇ ਸਾਰੇ ਦੁੱਖਾਂ ਦਾ, ਜੀਵਾਂ ਦਾ ਉਧਾਰ ਕੀਤਾ ਹੈ। ਸੰਸਾਰ ਦੇ ਅੰਦਰ ਪਸ਼ੂ ਪੰਛੀ ਆਏ, ਉਹ ਭੋਗ ਕੇ ਚਲੇ ਜਾਂਦੇ ਨੇ। ਮਨੁੱਖ ਆਉਂਦਾ ਸੰਸਾਰ ਤੇ ਜਿਉਣ ਦੇ ਲਈ, ਜਿਉਂ ਕੇ ਕਿਸ ਤਰ੍ਹਾਂ ਜਾਣਾ ਹੈ, ਸਰਬੱਤ ਦਾ ਭਲਾ ਮੰਨਣਾ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੇ ਸਾਰਿਆਂ ਦਾ ਭਲਾ ਮੰਨਦੇ ਆ ਨਾ ਸਾਧ ਸੰਗਤ ਜੀਓ, ਤੇ ਆਪਣਾ ਵੀ ਭਲਾ ਹੋ ਜਾਂਦਾ ਏ, ਆਪਣਾ ਵੀ ਜੀਵਨ ਸਫਲ ਹੋ ਜਾਂਦਾ ਏ। ਇਸ ਲਈ ਸਤਿਗੁਰ ਸੱਚੇ ਪਾਤਸ਼ਾਹ ਜੀ।